ਕਹਿਣ ਲੱਗੇ, ਮਾਂ, ਇਹ ਕੀਮਤੀ ਨਹੀਂ ਸਨ, ਅਸਲ 'ਚ ਕੀਮਤੀ ਤਾਂ ਮੈਂ ਸਿੱਖ ਨੂੰ ਦੇਣੇ ਨੇ, ਜਿਹੜਾ ਬਹੁਤ ਕੀਮਤੀ ਹੋਏਗਾ ਉਹ ਮੈਂ ਕੰਗਣ ਅਜੇ ਪਾਉਣਾ ਹੈ, ਇਹ ਤੇ ਮੈਂ ਲਾਹੇ ਨੇ, ਇਹ ਤੇ ਮੈਂ ਸੁੱਟੇ ਨੇ। ਕਹਿਣ ਲੱਗੀ, ਪੁੱਤ, ਉਹ ਕਿਹੜਾ ਕੀਮਤੀ ਕੰਗਣ ਹੈ? ਕਹਿਣ ਲੱਗੇ, ਮਾਂ, ਉਹ ਲੋਹੇ ਦਾ ਹੋਏਗਾ। ਕਹਿਣ ਲੱਗੀ, ਪੁੱਤ, ਭੋਲੀਆਂ ਗੱਲਾਂ ਕਰਨਾ, ਸੋਨੇ ਦੇ ਕੰਗਣ ਮਹਿੰਗੇ ਹੁੰਦੇ ਨੇ, ਲੋਹੇ ਦੇ ਨਹੀਂ ਮਹਿੰਗੇ ਹੁੰਦੇ। ਕਹਿਣ ਲੱਗੇ, ਨਹੀਂ ਮਾਂ, ਜਿਹੜਾ ਕੰਗਣ ਮੈਂ ਦਿਆਂਗਾ ਉਹ ਲੋਹੇ ਦਾ ਹੀ ਮਹਿੰਗਾ ਹੋਏਗਾ, ਸੋਨੇ ਦਾ ਨਹੀਂ। ਕਹਿਣ ਲੱਗੀ, ਪੁੱਤ, ਉਹ ਕਿਵੇਂ? ਕਹਿਣ ਲੱਗੇ, ਆਹ ਕੰਗਣ ਤਾਂ ਪੈਸਿਆਂ ਦੇ ਮਿਲ ਜਾਂਦੇ ਨੇ, ਜਿਹੜੇ ਮਰਜ਼ੀ ਸੁਨਿਆਰੇ ਦੀ ਦੁਕਾਨ ਤੋਂ ਪੈਸੇ ਦੇ ਦਿਓ ਤੇ ਕੰਗਣ ਖਰੀਦ ਲਓ, ਕੋਈ ਵੱਡੀ ਗੱਲ ਨਹੀਂ ਹੁੰਦੀ। ਮਾਂ, ਉਹ ਕੰਗਣ ਮਹਿੰਗਾ ਹੋਵੇਗਾ ਜਿਹੜਾ ਸੁਨਿਆਰਿਆਂ ਦੀਆਂ ਦੁਕਾਨਾਂ ਤੇ ਨਹੀਂ, ਉਹ ਗੁਰੂ ਅੱਗੇ ਸਿਰ ਵੇਚ ਕੇ ਮਿਲੇਗਾ। ਸਿਰ ਵੇਚੇਗਾ ਤੇ ਉਹ ਕੰਗਣ ਮਿਲੇਗਾ, ਪੈਸਿਆਂ ਦਾ ਨਹੀਂ, ਉਹ ਸਿਰ ਵੇਚ ਕੇ।